ਪਚਵੰਜਾ ਸਾਲ ਦਾ ਫੁੱਫੜ ਆਪਣੀ ਭਤੀਜੀ ਦੇ ਨਾਲ ਗਿਆਰਾਂ ਬਾਰਾਂ ਸਾਲ ਤੱਕ ਸਬੰਧ ਬਣਾਉਂਦਾ ਰਿਹਾ। ਇੱਥੋਂ ਤੱਕ ਕਿ ਭਤੀਜੀ ਐਡੀ ਕੁ ਇਸ਼ਕ 'ਚ ਅੰਨ੍ਹੀ ਹੋ ਗਈ ਸੀ, ਉਹ ਵਿਆਹ ਨਹੀਂ ਸੀ ਕਰਾਉਂਦੀ ਤੇ ਨਾ ਹੀ ਉਹਦਾ ਫੁੱਫੜ ਕਿਸੇ ਹੋਰ ਨਾਲ ਉਹਦਾ ਵਿਆਹ ਹੋਣ ਦਿੰਦਾ ਸੀਗਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਵਾਲੀ ਕਹਾਣੀ ਹੈ, ਇੱਕ ਕਹਾਣੀ ਹੈਗੀ ਹੈ ਬਿਹਾਰ ਦੇ ਔਰੰਗਾਬਾਦ ਦੀ। ਔਰੰਗਾਬਾਦ ਦਾ ਇੱਕ ਮੁੰਡਾ ਹੁੰਦਾ ਪ੍ਰਿਆਂਸ਼ੂ, ਜਿਹਨੂੰ ਕਿ ਸੱਠ ਪੈਂਹਠ ਵਿੱਘੇ ਜ਼ਮੀਨ ਆਉਂਦੀ ਹੁੰਦੀ ਹੈ, ਚੰਗਾ ਅਮੀਰ ਪਰਿਵਾਰ ਹੁੰਦਾ, ਪੈਸੇ ਧੇਲੇ ਵਾਲਾ ਹੁੰਦਾ। ਮਾੜੀ ਕਿਸਮਤ ਨੂੰ ਕੀ ਹੁੰਦਾ ਕਿ ਇੱਕ ਮਈ ਦੋ ਹਜ਼ਾਰ ਪੱਚੀ ਨੂੰ ਪ੍ਰਿਆਂਸ਼ੂ ਦਾ ਵਿਆਹ ਗੁੰਜਨ ਨਾਮ ਦੀ ਕੁੜੀ ਦੇ ਨਾਲ ਹੋ ਜਾਂਦਾ। ਤੇ ਜਦੋਂ ਪ੍ਰਿਆਂਸ਼ੂ ਦੀ ਸੁਹਾਗ ਰਾਤ ਹੁੰਦੀ ਆ ਤਾਂ ਪ੍ਰਿਆਂਸ਼ੂ ਨੂੰ ਪਤਾ ਲੱਗ ਜਾਂਦਾ ਕਿ ਜਿਹੜੀ ਕੁੜੀ ਨਾਲ ਮੈਂ ਵਿਆਹ ਕਰਾ ਲਿਆ, ਇਹਦਾ ਬੈਕਗ੍ਰਾਉਂਡ ਕੋਈ ਬਾਹਲਾ ਚੰਗਾ ਨਹੀਂ ਹੈਗਾ, ਇਹਨੇ ਬਹੁਤ ਵਾਰੀ ਇਹ ਸਾਰਾ ਕੁਝ ਕੀਤਾ ਕਰਾਇਆ ਹੋਇਆ। ਚਲੋ ਜੀ, ਪ੍ਰਿਆਂਸ਼ੂ ਦੋ ਚਾਰ ਦਿਨਾਂ ਬਾਅਦ ਗੁੰਜਨ ਨੂੰ ਕਹਿੰਦਾ ਕਿ ਦੇਖ ਕਿ ਇਹ ਗੱਲ ਕਲੀਅਰ ਹੋ ਗਈ ਆ ਕਿ ਤੂੰ ਬਹੁਤ ਵਾਰੀ ਸੰਬੰਧ ਬਣਾ ਚੁੱਕੀ ਆ, ਪਰ ਉਹ ਤੇਰਾ ਪਾਸਟ ਸੀਗਾ, ਮੈਂ ਪਾਸਟ ਬਾਰੇ ਕੁਝ ਨਹੀਂ ਬੋਲਣਾ ਚਾਹੁੰਦਾ, ਉਸ ਗੱਲ ਤੇ ਮਿੱਟੀ ਪਾ ਦੇ, ਪਰ ਅਗਾਂਹ ਤੋਂ ਇਹੋ ਜਿਹਾ ਕੁਝ ਨਹੀਂ ਹੋਣਾ ਚਾਹੀਦਾ। ਤਾਂ ਜਿਹੜੀ ਗੁੰਜਨ ਹੁੰਦੀ ਆ ਉਹ ਕਹਿੰਦੀ ਵੀ ਨਹੀਂ ਨਹੀਂ, ਇਹ ਤਾਂ ਮੇਰਾ ਪਾਸਟ ਸੀਗਾ, ਵੈਸੇ ਇੰਨਾ ਕੁਝ ਹੋਇਆ ਨਹੀਂ, ਤੂੰ ਜਿੰਨਾ ਸਮਝੀ ਜਾਂਦਾ। ਗੁੰਜਨ ਨੇ ਬਸ ਗੋਲ-ਮੋਲ ਗੱਲਾਂ ਕਰਕੇ ਝੂਠੀਆਂ ਮੂਠੀਆਂ ਕਸਮਾਂ ਖਾ ਕੇ ਗੱਲ ਨੂੰ ਟਾਲਣ ਦੀ ਕੋਸ਼ਿਸ਼ ਕਰਦੀ। ਚਲੋ ਜੀ, ਉਸ ਤੋਂ ਬਾਅਦ ਸਮਾਂ ਆਉਂਦਾ ਚੌਵੀ ਜੂਨ ਦਾ, ਚੌਵੀ ਜੂਨ ਦੋ ਹਜ਼ਾਰ ਪੱਚੀ ਦਾ। ਤਾਂ ਚੌਵੀ ਜੂਨ ਦੋ ਹਜ਼ਾਰ ਪੱਚੀ ਨੂੰ ਜਿਹੜਾ ਪ੍ਰਿਆਂਸ਼ੂ ਹੁੰਦਾ, ਇਹ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲ ਕੇ ਆਪਣੇ ਪਿੰਡ ਵਾਪਸ ਆ ਰਿਹਾ ਹੁੰਦਾ ਤੇ ਇਹ ਆਪਣੇ ਸ਼ਹਿਰ ਦੇ ਰੇਲਵੇ ਸਟੇਸ਼ਨ ਦੇ ਉੱਪਰ ਆ ਕੇ ਆਪਣੇ ਪਿੰਡ ਦੇ ਦੋਸਤਾਂ ਨੂੰ ਫੋਨ ਕਰਦਾ ਕਿ ਮੈਨੂੰ ਰੇਲਵੇ ਸਟੇਸ਼ਨ ਤੋਂ ਆ ਕੇ ਲੈ ਜਾਓ। ਚਲੋ ਜੀ, ਪ੍ਰਿਆਂਸ਼ੂ ਦੇ ਪਿੰਡ ਦੇ ਦੋ ਮੁੰਡੇ ਹੁੰਦੇ ਆ, ਮੋਟਰਸਾਈਕਲ ਖਿੱਚ ਦਿੰਦੇ ਆ, ਜਾ ਕੇ ਸਟੇਸ਼ਨ ਤੋਂ ਪ੍ਰਿਆਂਸ਼ੂ ਨੂੰ ਆਪਦੇ ਪਿੱਛੇ ਬਿਠਾ ਕੇ ਪਿੰਡ ਵੱਲ ਲੈ ਕੇ ਆ ਰਹੇ ਹੁੰਦੇ ਆ। ਤਾਂ ਪਿੱਛੋਂ ਮੋਟਰਸਾਈਕਲ ਤੇ ਦੋ ਮੁੰਡੇ ਆਉਂਦੇ ਆ, ਉਹ ਚਾਰ ਗੋਲੀਆਂ ਚਲਾਉਂਦੇ ਆ, ਦੋ ਗੋਲੀਆਂ ਪ੍ਰਿਆਂਸ਼ੂ ਦੇ ਵੱਜਦੀਆਂ ਨੇ, ਪ੍ਰਿਆਂਸ਼ੂ ਮੋਟਰਸਾਈਕਲ ਤੋਂ ਪਿੱਛੇ ਡਿੱਗ ਪੈਂਦਾ, ਉਹ ਮੁੰਡੇ ਫਰਾਰ ਹੋ ਜਾਂਦੇ ਆ। ਜਿਹੜੇ ਹੁਣ ਦੋ ਦੋਸਤ ਸੀਗੇ ਉਹ ਵਿਚਾਰੇ ਘਬਰਾ ਗਏ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ, ਪਰ ਫਿਰ ਵੀ ਉਹ ਸਮਝਦਾਰੀ ਤੋਂ ਕੰਮ ਲੈਂਦੇ ਆ। ਉਹ ਪ੍ਰਿਆਂਸ਼ੂ ਨੂੰ ਚੱਕ ਕੇ ਨੇੜੇ ਦੇ ਕਿਸੇ ਹਸਪੀਟਲ 'ਚ ਜਾ ਕੇ ਐਡਮਿਟ ਕਰਵਾਉਂਦੇ ਆ, ਪਰ ਪ੍ਰਿਆਂਸ਼ੂ ਓਨੇ ਟਾਈਮ ਤੱਕ ਮਰ ਚੁੱਕਿਆ ਹੁੰਦਾ। ਚਲੋ ਜੀ, ਉਸ ਤੋਂ ਬਾਅਦ ਗੱਲ ਪਹੁੰਚੀ ਪੁਲਿਸ ਤੱਕ। ਪੁਲਿਸ ਆਉਂਦੀ ਆ ਤਾਂ ਪੁਲਿਸ ਦਾ ਸਿੱਧਾ ਸ਼ੱਕ ਹੀ ਉਹਨਾਂ ਦੋਨਾਂ ਦੋਸਤਾਂ ਦੇ ਉੱਪਰ ਜਾਂਦਾ ਜਿਹੜੇ ਪ੍ਰਿਆਂਸ਼ੂ ਨੂੰ ਰੇਲਵੇ ਸਟੇਸ਼ਨ ਤੋਂ ਲੈਣ ਗਏ ਸੀ। ਚਲੋ ਜੀ, ਪੁਲਿਸ ਨੇ ਉਹਨਾਂ ਨੂੰ ਚੱਕ ਲਿਆਂਦਾ ਥਾਣੇ, ਉਹਨਾਂ ਦੀ ਪੁੱਛਗਿੱਛ ਕੀਤੀ, ਉਹਨਾਂ ਦੀਆਂ ਕਾਲ ਡਿਟੇਲਾਂ ਕਢਾਈਆਂ, ਪਰ ਪੁਲਿਸ ਦੇ ਹੱਥੇ ਕੁਝ ਨਹੀਂ ਲੱਗਿਆ। ਫਿਰ ਉਹਨਾਂ ਨੂੰ ਪੁਲਿਸ ਛੱਡ ਦਿੰਦੀ ਆ। ਉਸ ਤੋਂ ਬਾਅਦ ਪੁਲਿਸ ਨੇ ਪ੍ਰਿਆਂਸ਼ੂ ਦੇ ਨੰਬਰ ਦੀ ਕਾਲ ਡਿਟੇਲ ਕਢਾਈ। ਕਾਲ ਡਿਟੇਲ ਦੇ ਵਿੱਚ ਇਹ ਗੱਲ ਸਾਹਮਣੇ ਆਉਂਦੀ ਆ ਕਿ ਪ੍ਰਿਆਂਸ਼ੂ ਦੀ ਮੌਤ ਤੋਂ ਚਾਰ ਘੰਟੇ ਪਹਿਲਾਂ ਪ੍ਰਿਆਂਸ਼ੂ ਦੀ ਘਰਵਾਲੀ ਗੁੰਜਨ ਨੇ ਘੱਟੋ ਘੱਟ ਪੱਚੀ ਛੱਬੀ ਵਾਰ ਪ੍ਰਿਆਂਸ਼ੂ ਨੂੰ ਫੋਨ ਕੀਤਾ ਸੀਗਾ। ਤਾਂ ਪੁਲਿਸ ਨੂੰ ਕਿਤੇ ਨਾ ਕਿਤੇ ਸ਼ੱਕ ਹੋ ਗਿਆ ਕਿ ਚਾਰਾਂ ਘੰਟਿਆਂ ਦੇ ਵਿੱਚ ਘਰਵਾਲੀ ਨੂੰ ਕਿੰਨਾ ਕੁ ਕੰਮ ਸੀਗਾ ਪ੍ਰਿਆਂਸ਼ੂ ਨਾਲ, ਜਿਹਨੇ ਪੱਚੀ ਛੱਬੀ ਵਾਰ ਫੋਨ ਕੀਤਾ, ਵੀ ਕਿਤੇ ਨਾ ਕਿਤੇ ਦਾਲ 'ਚ ਕੁਛ ਕਾਲਾ ਹੈਗਾ। ਚਲੋ ਜੀ, ਉਸ ਤੋਂ ਬਾਅਦ ਪੁਲਿਸ ਨੇ ਪ੍ਰਿਆਂਸ਼ੂ ਦੀ ਘਰਵਾਲੀ ਗੁੰਜਨ ਦੀ ਫੋਨ ਦੀ ਕਾਲ ਡਿਟੇਲ ਕਢਾਈ। ਜਦੋਂ ਗੁੰਜਨ ਦੀ ਕਾਲ ਡਿਟੇਲ ਨਿਕਲਦੀ ਆ ਤਾਂ ਇੱਕ ਸ਼ੱਕੀ ਨੰਬਰ ਸਾਹਮਣੇ ਆਉਂਦਾ ਜਿਹਦੇ ਤੇ ਇੱਕ ਦਿਨ ਦੇ ਵਿੱਚ ਘੱਟੋ ਘੱਟ ਚਾਲੀ ਪੰਤਾਲੀ ਵਾਰ ਫੋਨ ਕੀਤੇ ਗਏ ਸੀ। ਪੁਲਿਸ ਬੜੀ ਹੈਰਾਨ ਹੁੰਦੀ ਆ ਕਿ ਗੁੰਜਨ ਨੇ ਇੱਕ ਹੀ ਨੰਬਰ ਤੇ ਚਾਲੀ ਪੰਤਾਲੀ ਵਾਰੀ ਇੱਕ ਦਿਨ ਦੇ ਵਿੱਚ ਫੋਨ ਕੀਤਾ, ਕੁਛ ਨਾ ਕੁਛ ਦਾਲ ਚ ਕਾਲਾ ਹੈਗਾ। ਚਲੋ ਜੀ, ਉਸ ਤੋਂ ਬਾਅਦ ਗੁੰਜਨ ਦਾ ਪੁਲਿਸ ਫੋਨ ਲੈਣ ਲਈ ਆਉਂਦੀ ਆ, ਪਰ ਗੁੰਜਨ ਉਹਨਾਂ ਨੂੰ ਫੋਨ ਦੇਣ ਤੋਂ ਮਨਾ ਕਰ ਦਿੰਦੀ ਹੈ। ਪਰ ਪੁਲਿਸ ਫਿਰ ਵੀ ਧੱਕੇ ਨਾਲ ਗੁੰਜਨ ਦਾ ਫੋਨ ਲੈ ਜਾਂਦੀ ਆ। ਫੋਨ ਦੀ ਫੋਲਾ ਫਾਲੀ ਹੁੰਦੀ ਆ, ਬਰੀਕੀ ਨਾਲ ਜਾਂਚ ਹੁੰਦੀ ਆ। ਉਸ ਤੋਂ ਬਾਅਦ ਸ਼ਾਮ ਨੂੰ ਆ ਕੇ ਪੁਲਿਸ ਗੁੰਜਨ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੀ ਹੈ। ਹੁਣ ਜਦੋਂ ਪੁਲਿਸ ਨੇ ਜਾ ਕੇ ਥਾਣੇ ਵਿੱਚ ਇਨਕੁਆਇਰੀ ਕੀਤੀ, ਪੁੱਛ ਪੜਤਾਲ ਕੀਤੀ, ਤਾਂ ਗੁੰਜਨ ਬਿਆਨਾਂ ਤੋਂ ਭੱਜਣ ਲੱਗੀ, ਕਦੇ ਕਿਵੇਂ ਦੇ ਬਿਆਨ ਦੇ ਦਿਆ ਕਰੇ, ਕਦੇ ਕਿਵੇਂ ਦੇ ਬਿਆਨ ਦੇ ਦਿਆ ਕਰੇ। ਪਰ ਜਦੋਂ ਸਖਤਾਈ ਦੇ ਨਾਲ ਪੁੱਛਿਆ, ਫਿਰ ਗੁੰਜਨ ਮੰਨ ਜਾਂਦੀ ਹੈ ਵੀ ਹਾਂ, ਵੀ ਇਹ ਕਤਲ ਮੈਂ ਆਪਦੇ ਫੁੱਫੜ ਦੇ ਨਾਲ ਰਲ ਕੇ ਕਰਵਾਇਆ। ਜਦੋਂ ਪੁਲਿਸ ਨੇ ਪੁੱਛਿਆ ਵੀ ਕਿਉਂ, ਤਾਂ ਗੁੰਜਨ ਕਹਿੰਦੀ ਹੈ ਕਿ ਮੈਂ ਆਪਦੇ ਫੁੱਫੜ ਦੇ ਘਰ ਰਹਿੰਦੀ ਹੁੰਦੀ ਸੀ, ਜਾਣੀ ਕਿ ਮੈਂ ਭੂਆ ਦੇ ਕੋਲ ਰਹਿੰਦੀ ਸੀ, ਮੈਂ ਉੱਥੇ ਹੀ ਪੜ੍ਹਦੀ ਹੁੰਦੀ ਸੀਗੀ ਤੇ ਪੰਦਰਾਂ ਸਾਲਾਂ ਦੀ ਉਮਰ ਦੇ ਵਿੱਚ ਮੈਨੂੰ ਫੁੱਫੜ ਦੇ ਨਾਲ ਪਿਆਰ ਹੋ ਗਿਆ ਸੀਗਾ ਤੇ ਪੰਦਰਾਂ ਸਾਲਾਂ ਦੀ ਉਮਰ ਦੇ ਵਿੱਚ ਹੀ ਮੈਂ ਫੁੱਫੜ ਨਾਲ ਸੰਬੰਧ ਬਣਾਉਣੇ ਸ਼ੁਰੂ ਕਰਤੇ ਸੀਗੇ, ਕਿਉਂਕਿ ਮੇਰਾ ਫੁੱਫੜ ਪੈਸੇ ਧੇਲੇ ਵਾਲਾ ਬੰਦਾ ਸੀ, ਬਹੁਤ ਅਮੀਰ ਸੀਗਾ, ਮੈਨੂੰ ਨਿੱਤ ਨਵੇਂ-ਨਵੇਂ ਕੱਪੜੇ ਲਿਆ ਕੇ ਦਿੰਦਾ ਹੁੰਦਾ ਸੀਗਾ, ਮੇਰੀ ਖਾਣ ਦੀ ਹਰ ਖੁਆਇਸ਼ ਪੂਰੀ ਕਰਦਾ ਸੀ, ਮੈਨੂੰ ਪੂਰੀ ਐਸ਼ ਕਰਵਾਉਂਦਾ ਸੀਗਾ। ਇਸ ਕਰਕੇ ਮੈਨੂੰ ਆਪਦੇ ਫੁੱਫੜ ਨਾਲ ਪਿਆਰ ਹੋ ਗਿਆ। ਇੱਥੋਂ ਤੱਕ ਕਿ ਸੱਤ ਅੱਠ ਵਾਰ ਮੈਨੂੰ ਫੁੱਫੜ ਅਬੋਰਸ਼ਨ ਕਿੱਟਾਂ ਵੀ ਖਵਾ ਚੁੱਕਾ, ਪਰ ਮੇਰੀ ਭੂਆ ਨੂੰ ਕਦੇ ਸਾਡੇ ਤੇ ਸ਼ੱਕ ਹੀ ਨਹੀਂ ਸੀ ਹੋਇਆ। ਭੂਆ ਨੂੰ ਕਿੱਥੋਂ ਸ਼ੱਕ ਹੋਣਾ ਸੀ, ਕਿਉਂਕਿ ਰਿਸ਼ਤਾ ਹੀ ਇੰਨਾ ਕੁ ਪਵਿੱਤਰ ਸੀਗਾ, ਭੂਆ ਉਸ ਗੱਲ ਬਾਰੇ ਸੋਚ ਹੀ ਨਹੀਂ ਸੀ ਸਕਦੀ। ਕਹਿੰਦੀ ਲਗਭਗ ਦਸ ਬਾਰਾਂ ਸਾਲ ਐਦਾਂ ਸਮਾਂ ਲੰਘ ਗਿਆ ਤੇ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਕੀ ਹੁੰਦਾ ਕਿ ਜਿਹੜੀ ਕਹਿੰਦੀ ਮੇਰੀ ਭੂਆ ਹੁੰਦੀ ਆ, ਉਹਨੂੰ ਮੇਰੇ ਫੁੱਫੜ ਨੇ ਦੁੱਧ 'ਚ ਨੀਂਦ ਵਾਲੀਆਂ ਗੋਲੀਆਂ ਪਾ ਕੇ ਸਵਾਇਆ ਹੁੰਦਾ ਤੇ ਅਸੀਂ ਦੋਨੇ ਜਣੇ ਸੰਬੰਧ ਬਣਾ ਰਹੇ ਹੁੰਦੇ ਹਾਂ। ਮੇਰੀ ਭੂਆ ਦੀ ਅਚਾਨਕ ਜਾਗ ਖੁੱਲ੍ਹ ਜਾਂਦੀ ਆ, ਉਹ ਉੱਠ ਕੇ ਸਾਨੂੰ ਦੋਨਾਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਫੜ ਲੈਂਦੀ ਆ। ਉਸ ਤੋਂ ਬਾਅਦ ਕਹਿੰਦੀ ਮੇਰੀ ਭੂਆ ਦੇ ਫੁੱਫੜ ਦੇ ਵਿੱਚ ਬਹੁਤ ਕਲੇਸ਼ ਰਹਿੰਦਾ ਤੇ ਜਿਹੜੀ ਮੇਰੀ ਭੂਆ ਹੁੰਦੀ ਆ, ਉਹ ਮੇਰੇ ਪਿਓ ਨੂੰ ਸਾਰਾ ਕੁਝ ਦੱਸ ਦਿੰਦੀ ਆ ਕਿ ਆਪ ਦੀ ਧੀ ਨੂੰ ਲੈ ਜਾ, ਆਹ ਕੁਛ ਤੇ ਚੱਲੀ ਜਾਂਦਾ। ਤਾਂ ਗੁੰਜਨ ਕਹਿੰਦੀ ਜਿਹੜਾ ਮੇਰਾ ਪਿਓ ਸੀ ਉਹ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆ ਗਿਆ ਤੇ ਉਹਨੇ ਕਾਹਲੀ ਕਾਹਲੀ ਦੇ ਵਿੱਚ ਮੇਰਾ ਰਿਸ਼ਤਾ ਪ੍ਰਿਆਂਸ਼ੂ ਨਾਲ ਕਰਤਾ ਤੇ ਇੱਕ ਮਈ ਦੋ ਹਜ਼ਾਰ ਪੱਚੀ ਨੂੰ ਮੇਰਾ ਪ੍ਰਿਆਂਸ਼ੂ ਨਾਲ ਵਿਆਹ ਹੋ ਗਿਆ। ਪਰ ਮੇਰਾ ਕਹਿੰਦੀ ਪ੍ਰਿਆਂਸ਼ੂ ਨਾਲ ਦਿਲ ਨਹੀਂ ਸੀ ਮਿਲਦਾ, ਮੈਂ ਉਸ ਫੁੱਫੜ ਦੇ ਨਾਲ ਹੀ ਰਹਿਣਾ ਚਾਹੁੰਦੀ ਸੀ, ਮੈਂ ਉਹਨੂੰ ਬੇਹੱਦ ਪਿਆਰ ਕਰਦੀ ਸੀ ਪਾਗਲਾਂ ਵਾਂਗ। ਕਹਿੰਦੀ ਮੈਂ ਵਿਆਹ ਤੋਂ ਬਾਅਦ ਵੀ ਫੁੱਫੜ ਨਾਲ ਫੋਨ ਤੇ ਗੱਲਬਾਤ ਕਰਦੀ ਰਹਿੰਦੀ ਸੀ, ਇੱਕ ਦੋ ਵਾਰੀ ਮੈਂ ਵਿਆਹ ਤੋਂ ਬਾਅਦ ਵੀ ਆਪਣੇ ਫੁੱਫੜ ਨੂੰ ਮਿਲ ਚੁੱਕੀ ਹਾਂ। ਇਸ ਕਰਕੇ ਮੈਂ ਹਮੇਸ਼ਾ ਹਮੇਸ਼ਾ ਲਈ ਪ੍ਰਿਆਂਸ਼ੂ ਨੂੰ ਰਸਤੇ 'ਚੋਂ ਹਟਵਾਤਾ। ਤੇ ਗੁੰਜਨ ਇਹ ਵੀ ਦੱਸਦੀ ਹੈ ਕਿ ਮੇਰੇ ਫੁੱਫੜ ਨੇ ਅਠਾਰਾਂ ਲੱਖ ਦੇ ਵਿੱਚ ਆਂਧਰਾ ਪ੍ਰਦੇਸ਼ ਤੋਂ ਦੋ ਸ਼ੂਟਰਾਂ ਨੂੰ ਹਾਇਰ ਕੀਤਾ ਸੀਗਾ, ਜਿਹਦੇ 'ਚ ਇੱਕ ਦਾ ਨਾਮ ਜੈ ਸ਼ੰਕਰ ਸੀ, ਦੂਜੇ ਦਾ ਨਾਮ ਮੁਕੇਸ਼ ਸੀਗਾ। ਕਹਿੰਦੀ ਵੀ ਮੈਂ ਉਸ ਦਿਨ ਆਪਦੇ ਘਰ ਵਾਲੇ ਨੂੰ ਵਾਰ-ਵਾਰ ਫੋਨ ਕਰਕੇ ਪੁੱਛ ਰਹੀ ਸੀ ਵੀ ਤੂੰ ਕਿੱਥੇ ਆ ਗਿਆ, ਕਿੱਥੇ ਆ ਗਿਆ, ਕਿਉਂਕਿ ਇੱਕ ਦਿਨ ਪਹਿਲਾਂ ਸ਼ੂਟਰ ਔਰੰਗਾਬਾਦ ਦੇ ਵਿੱਚ ਆ ਚੁੱਕੇ ਸੀਗੇ। ਮੈਂ ਆਪਣੇ ਘਰ ਵਾਲੇ ਨੂੰ ਫੋਨ ਕਰਨ ਤੋਂ ਬਾਅਦ ਫੁੱਫੜ ਨੂੰ ਫੋਨ ਕਰਦੀ ਸੀਗੀ ਵੀ ਮੇਰਾ ਘਰ ਵਾਲਾ ਉੱਥੇ ਆ ਗਿਆ, ਪ੍ਰਿਆਂਸ਼ੂ ਉੱਥੇ ਆ ਗਿਆ। ਫੁੱਫੜ ਗਾਂਹ ਸ਼ੂਟਰਾਂ ਨੂੰ ਦੱਸਦਾ ਸੀਗਾ ਤੇ ਸ਼ੂਟਰ ਚਾਰ ਘੰਟੇ ਪਹਿਲਾਂ ਲਗਭਗ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਸੀਗੇ ਤੇ ਉੱਥੋਂ ਹੀ ਉਹ ਪ੍ਰਿਆਂਸ਼ੂ ਦਾ ਪਿੱਛਾ ਕਰ ਰਹੇ ਸੀ। ਜਿੱਥੋਂ ਉਹਨਾਂ ਨੂੰ ਖਾਲੀ ਥਾਂ ਮਿਲੀ, ਉੱਥੇ ਉਹਨਾਂ ਨੇ ਆ ਕੇ ਗੋਲੀਆਂ ਚਲਾਤੀਆਂ। ਤਾਂ ਇਹ ਸਾਰਾ ਕੁਝ ਸੁਣ ਕੇ ਪੁਲਿਸ ਬੜੀ ਹੈਰਾਨ ਹੋ ਜਾਂਦੀ ਹੈ। ਪੁਲਿਸ ਸੋਚਦੀ ਹੈ ਵੀ ਪੰਦਰਾਂ ਸਾਲਾਂ ਦੀ ਉਮਰ ਦੇ ਵਿੱਚ ਇੱਕ ਕੁੜੀ ਚੁਤਾਲੀ ਪੰਤਾਲੀ ਸਾਲਾਂ ਦੇ ਬੰਦੇ ਨਾਲ ਸੰਬੰਧ ਬਣਾਉਣ ਲੱਗ ਗਈ। ਅੱਜ ਫੁੱਫੜ ਪਚਵੰਜਾ ਛਪੰਜਾ ਸਾਲ ਦਾ ਹੋਇਆ ਪਿਆ ਤੇ ਇਹ ਛੱਬੀ ਸਤਾਈ ਸਾਲ ਦੀ ਹੋਈ ਪਈ ਹੈ। ਇੱਕ ਬੁੱਢੇ ਫੁੱਫੜ ਦੇ ਇਸ਼ਕ 'ਚ ਇੰਨੀ ਕੁ ਅੰਨੀ ਹੋ ਗਈ ਵੀ ਗੱਲਾਂ ਹੀ ਛੱਡ ਦਿਓ, ਆਪਣਾ ਘਰ ਵਾਲਾ ਵੀ ਮਰਵਾਤਾ, ਉਹਨੂੰ ਵੀ ਨਹੀਂ ਛੱਡਿਆ। ਦੇਖ ਲਓ ਵੀ ਕਿੱਡਾ ਕਲਯੁੱਗ ਆ ਗਿਆ, ਕਿੱਡੇ ਪਵਿੱਤਰ ਪਵਿੱਤਰ ਰਿਸ਼ਤਿਆਂ ਦੇ ਵਿੱਚ ਦਾਗ ਲੱਗ ਰਿਹਾ, ਕਲੰਕ ਲੱਗ ਰਿਹਾ ਇੱਕ ਜਿਸਮ ਦੀ ਅੱਗ ਪੂਰੀ ਕਰਨ ਲਈ। ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ, ਕਿਉਂਕਿ ਸ਼ੇਅਰ ਕਰਨ ਦਾ ਮਕਸਦ ਇੱਕੋ ਹੁੰਦਾ ਕਿ ਵੱਧ ਤੋਂ ਵੱਧ ਲੋਕ ਸੁਚੇਤ ਹੋਣ, ਜਾਗਰੂਕ ਹੋਣ ਕਿ ਸਾਡੇ ਸਮਾਜ ਦੇ ਵਿੱਚ ਵਾਪਰ ਕੀ ਕੁਝ ਰਿਹਾ, ਚੱਲ ਕੀ ਕੁਝ ਰਿਹਾ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਰਿਸ਼ਤੇਦਾਰ ਮਾੜੇ ਹੁੰਦੇ ਆ, ਪੰਜੇ ਉਂਗਲਾਂ ਇੱਕੋ ਜਿਹੀਆਂ ਹੁੰਦੀਆਂ ਨੇ, ਪਰ ਰਿਸ਼ਤੇਦਾਰਾਂ ਦੇ ਵਿੱਚ ਕੁਝ ਕੁ ਮਰੀਆਂ ਜ਼ਮੀਰਾਂ ਵਾਲੇ, ਗਿਰੀਆਂ ਜ਼ਮੀਰਾਂ ਵਾਲੇ ਲੋਕ ਵੀ ਸ਼ਾਮਲ ਹੁੰਦੇ ਆ, ਜਿਹੜੇ ਕਿਸੇ ਵੀ ਰਿਸ਼ਤੇ ਨੂੰ ਤਾਰ-ਤਾਰ ਕਰਨ ਲੱਗਿਆਂ ਮਿੰਟ ਲਾਉਂਦੇ ਆ ਆਪਦੇ ਜਿਸਮ ਦੀ ਅੱਗ ਨੂੰ ਠੰਡਿਆਂ ਕਰਨ ਲਈ। ਸਾਡਾ ਮਕਸਦ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ ਆ, ਜਾਗਰੂਕ ਕਰਨਾ ਆ, ਤਾਂ ਜੋ ਇਹੋ ਜਿਹੀ ਘਟਨਾ ਕਿਸੇ ਹੋਰ ਦੇ ਘਰ ਦੇ ਵਿੱਚ ਨਾ ਵਾਪਰੇ, ਕਿਸੇ ਹੋਰ ਦੀ ਧੀ ਭੈਣ ਇਹੋ ਜਿਹੀ ਘਟਨਾ ਦੀ ਸ਼ਿਕਾਰ ਨਾ ਹੋਵੇ। ਸਾਡਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ, ਅਸੀਂ ਜਾਗਰੂਕ ਕਰਨਾ ਚਾਹੁੰਦੇ ਹਾਂ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।